ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੇ ਪਿਆਰੇ, ਠੀਕ ਠਾਕ ਹੋ? ਜਾਪ ਸੰਗਤ ਰੱਖ ਤਾਂ ਲੈਂਦੀ ਹੈ, ਪਰ ਉਹਦੇ ਵਿੱਚ ਨਾ ਨਿਰੰਤਰਤਾ ਨਹੀਂ ਰੱਖਦੇ ਹੈਗੇ। ਹੁਣ ਮੈਂ ਗੱਡੀ ਚਲਾ ਰਿਹਾ, ਇਦਾਂ ਹੀ ਬੇਨਤੀ ਕਰ ਸਕਦਾ, ਹੋਰ ਤਾਂ ਕੋਈ ਤਰੀਕਾ ਹੈ ਨਹੀਂ। ਟ੍ਰੈਫਿਕ ਜੈਮ ਬਹੁਤ ਹੈ ਤੇ ਜਾਪ ਰੱਖ ਲੈਂਦੇ ਨੇ, ਮੁੜ ਕੇ ਅਰਦਾਸ ਹੋ ਜਾਂਦੀ ਹੈ, ਉਦੋਂ ਕੋਈ ਡਰ ਹੀ ਨਹੀਂ ਮੰਨਦੇ ਵੀ ਜਾਪ ਕੰਟੀਨਿਊ ਰੱਖਣਾ ਹੈ ਜਾਂ ਕਿੱਦਾਂ ਕਰਨਾ ਹੈ, ਹਨਾ। ਸੋ ਬੇਨਤੀ ਇਹੀ ਹੈ ਵੀ ਥੋੜ੍ਹਾ ਜਿਹਾ ਆਪਾਂ ਗੁਰੂ ਸਾਹਿਬ ਦਾ ਡਰ ਤਾਂ ਮੰਨੀਏ ਨਾ, ਹਨਾ। ਕਈ ਕਹਿੰਦੇ ਜੀ ਅਸੀਂ ਚਾਲੀ ਦਿਨਾਂ ਦਾ ਜਾਪ ਰੱਖਿਆ ਸੀ ਪਰ ਉਹ ਵਿੱਚ ਹੀ ਰਹਿ ਗਿਆ, ਇੱਦਾਂ ਹੋ ਗਿਆ। ਮੈਂ ਕਿਹਾ ਇੱਦਾਂ ਕਿਵੇਂ ਰਹਿ ਗਿਆ? ਜਾਂ ਤੁਸੀਂ ਅਰਦਾਸ ਕੀਤੀ ਹੈ ਮਹਾਰਾਜ ਜੀ ਨੂੰ ਤੇ ਫਿਰ ਇੱਦਾਂ ਹੀ ਕਿਵੇਂ ਰਹਿ ਗਿਆ, ਹਨਾ। ਸੋ ਭਾਈ ਇੱਦਾਂ ਨਹੀਂ ਹੁੰਦਾ। ਜੇ ਜਾਪ ਰੱਖਿਆ ਤੇ ਉਹਨੂੰ ਪੂਰਾ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਜੇ ਜਾਪ ਰੁਕਦਾ ਤਾਂ ਸਤਿਗੁਰਾਂ ਨੂੰ ਬੇਨਤੀ ਕਰੋ, ਹੈਂ। ਪਰ ਕਈ ਇੱਦਾਂ ਅਣਗਹਿਲੀ ਕਰਦੇ ਨੇ, ਉਹ ਰੁਕਦਾ ਨਹੀਂ ਹੁੰਦਾ ਜਾਪ, ਬੰਦਾ ਆਪ ਹੀ ਅਣਗਹਿਲੀ ਕਰਦਾ। ਗੁਰੂ ਸਾਹਿਬ ਨੂੰ ਜਦੋਂ ਅਰਦਾਸ ਹੋ ਗਈ ਹੈ ਤੇ ਉਹ, ਉਹ ਕੀ ਰੁਕਣਾ, ਮਹਾਰਾਜ ਜੀ ਤੱਕ ਉਸੇ ਵੇਲੇ ਕਿਰਪਾ ਕਰ ਦਿੰਦੇ ਆ। ਪਰ ਕਈ ਪ੍ਰੇਮੀ ਸਾਨੂੰ ਆਹ ਕੰਮ ਪੈ ਗਿਆ ਸੀ ਜੀ, ਆਹ ਸੀ ਜੀ, ਉੱਦਾਂ ਸੀ ਜੀ, ਇਹ ਥੋੜ੍ਹੀ ਕੋਈ ਗੱਲ ਹੁੰਦੀ ਹੈ, ਇੱਦਾਂ ਨਹੀਂ ਹੁੰਦਾ, ਠੀਕ ਹੈ ਨਾ। ਇੱਦਾਂ ਤਾਂ ਫਿਰ ਸਿੱਖੀ ਕਾਹਦੀ ਹੋਈ? ਫਿਰ ਤਾਂ ਆਪਾਂ ਬਸ ਉਹ ਗੱਲੀ ਬਾਤ ਗੱਲੀ ਯੋਗ ਨਾ ਹੋਈ, ਹੈਂ। ਸੋ ਨਿਰੰਤਰਤਾ ਚਾਹੀਦੀ ਹੁੰਦੀ ਜਾਪ ਦੇ ਵਿੱਚ। ਕੋਈ ਵੀ ਜਾਪ ਹੈ ਉਹਦੇ ਵਿੱਚ ਨਿਰੰਤਰਤਾ ਚੱਲਦੀ ਹੈ, ਇੱਦਾਂ ਨਹੀਂ ਹੁੰਦਾ ਕਿ ਹੋ ਗਿਆ ਤੇ ਬਸ ਨਾ। ਫਿਰ ਗੁਰੂ ਸਾਡਾ ਭਰੋਸਾ ਕਿਉਂ ਕਰੇ ਜਦੋਂ ਅਸੀਂ ਜਾਪ ਦੇ ਵਿੱਚ ਕੰਟੀਨਿਊਟੀ ਨਹੀਂ ਰੱਖਣੀ ਹੈਗੀ, ਹਨਾ। ਤੇ ਜਦੋਂ ਅਸੀਂ ਚਾਹੇ ਮੂਲ ਮੰਤਰ ਦੇ ਜਾਪ ਰੱਖਿਆ ਜਾਂ ਕੋਈ ਵੀ ਜਾਪ ਰੱਖਿਆ, ਜਦੋਂ ਅਸੀਂ ਨਿਰੰਤਰਤਾ ਨਹੀਂ ਰੱਖਦੇ ਤਾਂ ਸਤਿਗੁਰੂ ਮਹਾਰਾਜ ਜੀ ਨਹੀਂ ਪਸੰਦ ਕਰਦੇ। ਫਿਰ ਮਹਾਰਾਜ ਕਹਿੰਦੇ ਚੰਗਾ ਤੂੰ ਆਪਦੇ ਕਰਮ ਹੀ ਚੱਕ ਲਾ, ਅਸੀਂ ਕੀ ਲੈਣਾ, ਹਨਾ। ਸੋ ਨਿਰੰਤਰਤਾ, ਨਿਤ ਨੇਮ, ਨਿਤਨੇਮ ਤੋਂ ਮੈਂ ਨਿੱਤ ਕਰਨ ਵਾਲਾ, ਇਹ ਥੋੜ੍ਹੀ ਵੀ ਕਦੇ ਕਦੇ। ਹੁਣ ਜਦੋਂ ਅਰਦਾਸ ਕੀਤੀ ਤਾਂ ਉਹ ਵੀ ਨਿਤਨੇਮ ਬਣ ਗਿਆ, ਉਹ ਵੀ ਨਿਤਨੇਮ ਹੀ ਗਿਣਿਆ ਜਾਊਗਾ ਕਿਉਂਕਿ ਅਰਦਾਸ ਕੀਤੀ ਹੈ। ਸੋ ਇਹ 'ਚ ਸਾਵਧਾਨਤਾ ਦੀ ਬੜੀ ਲੋੜ ਹੁੰਦੀ ਹੈ, ਮਨ ਨੂੰ ਖਿੱਚ ਕੇ ਰੱਖਣਾ ਪੈਂਦਾ ਵੀ ਨਹੀਂ ਕਰਨਾ ਹੀ ਕਰਨਾ ਹੈ, ਚਾਹੇ ਥੱਕੇ ਹੋ ਕਿਵੇਂ ਵੀ। ਇਹਨੂੰ ਭਗਤੀ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਉਹ ਮੁਖ ਉਜਲੇ ਨੇ, ਠੀਕ ਹੈ ਨਾ, ਜਿਨ੍ਹਾਂ ਨੇ ਨਾਮ ਧਿਆਇਆ ਤੇ ਮਸਕਤ ਘਾਲਣਾ ਘਾਲੀ, ਉਹ ਉਜਲੇ ਨੇ। ਸਮਝਦੇ ਹੋ ਨਾ? ਹੁਣ ਜੇ ਇਹ ਥੋੜ੍ਹੀ ਵੀ ਅੱਜ ਜਾਪ ਕਰ ਲਿਆ, ਪੰਜ ਦਿਨ ਕਰਿਆ ਨਹੀਂ, ਮੁੜ ਕੇ ਫੇਰ ਕਿਸੇ ਨੇ ਥੋੜ੍ਹਾ ਜਿਹਾ ਖਿੱਚਿਆ ਵੀ ਕਰੋ ਭਾਈ ਕਰੋ ਭਾਈ, ਉਦੋਂ ਫੇਰ ਕਰਨ ਲੱਗ ਗਏ, ਇਹ ਸਿੱਖੀ ਨਹੀਂ ਹੈਗੀ, ਇਹ ਸਿੱਖੀ ਨਹੀਂ ਹੈਗੀ, ਇਹ ਵਾਹਿਗੁਰੂ ਦੇ ਰਸਤੇ ਤੇ ਚੱਲਣ ਦਾ ਤਰੀਕਾ ਨਹੀਂ ਹੈਗਾ।
ਠੀਕ ਹੈ ਨਾ? ਵਾਹਿਗੁਰੂ ਦੇ ਚੱਲਣ ਦੇ ਰਸਤੇ, ਚੱਲਣ ਦੇ ਜਿਹੜਾ ਰਸਤਾ ਹੁੰਦਾ ਹੈ ਨਾ, ਚੱਲਣ ਦਾ ਜਿਹੜਾ ਰਸਤਾ ਹੁੰਦਾ ਹੈ ਨਾ, ਉਹ ਤਾਂ ਲਗਾਤਾਰਤਾ ਹੈ, ਜਾਪ ਲਗਾਤਾਰ। ਫਿਰ ਸ਼ਹੀਦ ਵੀ ਖੁਸ਼ ਹੁੰਦੇ, ਕਰਮ ਵੀ ਖਤਮ ਹੋਣ ਲੱਗ ਜਾਂਦੇ ਆ। ਹੁਣ ਜਦੋਂ ਆਪਾਂ ਪਰਵਾਹ ਤਾਂ ਕਰਨੀ ਨਹੀਂ ਹੈ, ਫਿਰ ਕਾਹਦਾ ਆਪਾਂ ਨੂੰ ਉਹ ਹੋਣਾ, ਫਿਰ ਤਾਂ ਕੋਈ ਫਾਇਦਾ ਨਹੀਂ, ਸਮਝਦੇ ਹੋ? ਸੋ ਇਹਦੇ ਵਿੱਚ ਕਈ ਚੀਜ਼ਾਂ ਸੋਚਣ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ, ਇਹ ਐਵੇਂ ਗੱਲਾਂ ਨਹੀਂ ਬਣਾਈਆਂ ਹੋਈਆਂ, ਹਨਾ? ਤੇ ਬਾਕੀ ਭਾਈ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਤੁਹਾਡੀ ਮੌਜ ਹੈ, ਅਸੀਂ ਤੁਹਾਨੂੰ ਬੇਨਤੀ ਕਰ ਸਕਦੇ ਹਾਂ। ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ, ਤੁਹਾਡੇ ਆਪਣੇ ਕਰਮ ਨੇ। ਇਹ ਉਹਨਾਂ ਲਈ ਬੇਨਤੀ ਮੈਂ ਕਰ ਰਿਹਾ ਜਿਨ੍ਹਾਂ ਨੇ ਜਾਪ ਰੱਖ ਲਿਆ ਤੇ ਮੁੜ ਕੇ ਬਸ ਚਲੋ ਜੀ ਸਤਿ ਸ਼੍ਰੀ ਅਕਾਲ। ਆਲ ਵਰਲਡ ਦੇ ਵਿੱਚ ਹੀ ਬੇਨਤੀ ਆਪਾਂ ਕਰ ਰਹੇ ਹਾਂ, ਜਿਹੜੀ ਸੰਗਤ ਜਾਪ ਰੱਖਦੀ ਹੈ ਸੁਣ ਕੇ ਆਪਾਂ ਜਦੋਂ ਬੇਨਤੀ ਕਰਦੇ ਹਾਂ, ਹੈਂ, ਤੇ ਫਿਰ ਕਮੈਂਟ ਵਿੱਚ ਲਿਖਦੇ ਨੇ ਜੀ ਸਾਡੇ ਤੋਂ ਨਿਰੰਤਰ ਨਹੀਂ ਹੋ ਰਿਹਾ। ਤੇ ਮੈਂ ਕਿਹਾ ਵੀ ਨਿਰੰਤਰ ਕਿਉਂ ਨਹੀਂ ਹੋ ਰਿਹਾ? ਬਸ ਜੀ ਹੁਣ ਸਾਡਾ ਸਿਮਰਨ ਦਾ ਸਮਾਂ ਨਹੀਂ ਪੂਰਾ ਲੱਗ ਰਿਹਾ। ਮੈਂ ਕਿਹਾ ਵੀ ਤੁਸੀਂ ਬੈਠੋ, ਬੈਠ ਜਾਓ, ਆਪੇ ਗੁਰੂ ਸਾਹਿਬ ਕਰਾਉਣਗੇ, ਬੈਠ ਜਾਓ ਬਸ, ਜਿੱਥੇ ਹੈਗੇ ਹੋ ਬਹਿ ਜਾਓ ਬਸ, ਵੀ ਹੁਣ ਨਿਤ ਆਪਣਾ ਨਿਤਨੇਮ ਕਰਕੇ ਹੀ ਉੱਠਾਂਗੇ, ਵੀ ਜਿਹੜਾ ਆਪਦਾ ਸਿਮਰਨ ਦਾ ਸਮਾਂ ਹੈ। ਜਦੋਂ ਬਹਿਣਾ ਹੀ ਨਹੀਂ, ਹੁਣ ਕਰਦੇ ਹਾਂ, ਚਲ ਦਸ ਮਿੰਟਾਂ ਨੂੰ ਬਹਿਨੇ ਹਾਂ, ਦੋ ਘੰਟਿਆਂ ਬਾਅਦ ਬਹਿਨੇ ਹਾਂ, ਆ ਚੱਲ ਫਲਾਨਾ ਆ ਗਿਆ, ਇਹਦੇ ਨਾਲ ਵੀ ਜ਼ਰੂਰੀ ਹੈ, ਉੱਥੇ ਕੰਮ ਹੈ, ਆਹ ਕਰ ਲਈਏ ਫਿਰ ਕਰਦੇ ਹਾਂ। ਇੱਦਾਂ ਥੋੜ੍ਹੀ ਹੁੰਦਾ ਹੁੰਦਾ, ਇੱਦਾਂ ਹੁੰਦਾ ਹੁੰਦਾ, ਇੱਦਾਂ ਨਹੀਂ ਹੁੰਦਾ ਹੁੰਦਾ। ਮੈਂ ਚੰਗੀ ਤਰ੍ਹਾਂ ਬੇਨਤੀ ਕਰਨੀ ਸੀ ਕਿ ਬੈਠ ਕੇ ਮਤਲਬ ਹੈ ਨਾ, ਪਰ ਹੁਣ ਮੈਂ ਕਈ ਵਾਰੀ ਮੇਰਾ ਬਿਜ਼ੀ ਹੁੰਦਾ ਥੋੜ੍ਹਾ ਜਿਹਾ ਹੈ ਨਾ ਜਿਹੜਾ ਨਿੱਤ ਦਾ, ਇਸ ਕਰਕੇ ਫਿਰ ਮੈਂ ਕਿਹਾ ਵੀ ਚਲੋ ਮੈਂ ਇੱਦਾਂ ਹੀ ਕਰ ਦੇਵਾਂ, ਹੈ ਨਾ। ਸੋ ਇਹ ਚੀਜ਼ਾਂ ਨੇ ਪਿਆਰਿਓ, ਸਾਵਧਾਨ ਹੋਵੋ, ਹੈ ਨਾ। ਮੈਂ ਗੱਡੀ ਚਲਾਉਂਦਾ ਚਲਾਉਂਦਾ ਤੁਹਾਨੂੰ ਬੇਨਤੀ ਕਰ ਰਿਹਾ। ਹੁਣ ਦਾਸ ਵੀ ਤੁਸੀਂ ਦੇਖੋ, ਇੱਕ minute hold, maybe we took wrong wrong lane, you know, we had to go there, no, or I think we are right, no?
No, absolutely fine.
ਹਾਂ, ਓਕੇ। ਤੇ ਚਲੋ ਮੈਨੂੰ ਲੱਗਾ ਕਿ ਮੈਂ ਗਲਤ ਪਾਸੇ ਆ ਗਿਆ। ਤੇ ਜਿਹੜਾ ਹੈ ਤੁਹਾਡਾ ਦਾਸ ਵੀ ਹੁਣ ਚਲੋ ਸੰਸਾਰੀ ਆਪਾਂ ਵੀ ਹੈ ਗ੍ਰਸਤੀ ਹਾਂ, ਪਰ ਮੈਂ ਵੀ ਗੁਰੂ ਸਾਹਿਬ ਦੀ ਤੁਹਾਡੀ ਦਇਆ ਦੇ ਨਾਲ ਉਹ ਟਾਈਮ ਆਪਦਾ ਲਾਉਣਾ ਹੀ ਲਾਉਣਾ ਆਪਾਂ ਜਦੋਂ, ਹੈ ਨਾ। ਸੋ ਨਿਰੰਤਰਤਾ ਰੱਖੋ। ਕਿਸੇ ਨੇ ਕਹਿ ਕਹਿ ਕੇ ਤੁਹਾਨੂੰ ਜਾਪ ਕਰਾਇਆ ਤਾਂ ਕਾਹਦੇ ਜਾਪ ਕੀਤੇ ਆਪਾਂ? ਕਿਸੇ ਨੇ ਕਹਿ ਕਹਿ ਕੇ ਆਪਾਂ ਨੂੰ ਵੀ ਹਾਂ ਵੀ ਇੱਦਾਂ ਕਰੋ, ਉਹ ਕਰੋ ਜੀ, ਹੈਂ, ਉਹ ਤਾਂ ਕੋਈ ਫਾਇਦਾ ਨਾ ਨਾ ਹੋਇਆ, ਹੈ ਨਾ। ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਖੁਸ਼ ਹੁੰਦੇ ਮਹਾਰਾਜ ਉਦੋਂ ਜਦੋਂ ਇੱਕ ਵਾਰੀ ਆਪਾਂ ਨੂੰ ਕਹਿ ਤਾ ਮਹਾਰਾਜ ਜੀ ਨੇ ਤੇ ਆਪਾਂ ਉਸ ਨੂੰ ਲਾਗੂ ਕਰ ਲਈਏ, ਠੀਕ ਹੈ ਨਾ। ਸੋ ਆਪਣੇ ਬੁੱਧੀ ਨੂੰ, ਆਪਣੀ ਬੁੱਧੀ ਨੂੰ ਬਿਲਕੁਲ ਉਸ ਚੀਜ਼ ਤੇ ਲਾ ਕੇ ਲੱਗੇ ਰਹਿਣਾ ਜ਼ਿੰਮੇਵਾਰੀ ਦੇ ਨਾਲ, ਕਿਸੇ ਦੇ ਕਹੇ ਤੇ ਨਹੀਂ ਵਾਰ-ਵਾਰ, ਫਿਰ ਗੁਰੂ ਸਾਹਿਬ ਦੀ ਖੁਸ਼ੀ ਹੈ। ਹਾਂ, ਪ੍ਰੇਰਨਾ ਲੈਣੀ, ਉਤਸ਼ਾਹ ਲੈਣਾ ਅਲੱਗ ਚੀਜ਼ ਹੈ, ਪਰ ਜਾਪ ਰੱਖ ਲਿਆ ਮੁੜ ਕੇ ਕਈ ਕਈ ਦਿਨ ਮਾਲਾ ਹੀ ਨਹੀਂ ਕਰਨੀਆਂ ਆਪਣੀਆਂ ਜਿਹੜੀਆਂ ਹੈਗੀਆਂ, ਜਾਂ ਆਪਣਾ ਜੋ ਵੀ ਜਾਪ ਰੱਖਿਆ, ਪਾਠ ਰੱਖਿਆ, ਉਹਦਾ ਕੋਈ ਫਾਇਦਾ ਨਹੀਂ। ਮੈਂ ਸੱਚ ਕਹਿਣਾ ਪਿਆਰੇ, ਉਹਦਾ ਕੋਈ ਫਾਇਦਾ ਨਹੀਂ ਹੈ ਉਹਦਾ। ਕਰਮ ਹੀ ਨਹੀਂ ਬਣ ਰਿਹਾ। ਜਦੋਂ ਕਰਮ ਪਤਾ ਕੀ ਬਣ ਰਿਹਾ ਹੈ? ਕਰਮ ਇਹ ਬਣ ਰਿਹਾ ਵੀ ਇਹ ਬੰਦਾ ਕਦੇ ਕਦੇ ਜਾਪ ਕਰਦਾ ਹੈ। ਹੁਣ ਜਿਹੜਾ ਬੰਦਾ ਰੋਜ਼ ਜਾਪ ਕਰਦਾ, ਉਹਦਾ ਕਰਮ ਇਹ ਹੈ ਵੀ ਇਹ ਨਿੱਤ ਦਾ ਹੈ, ਹਨਾ, ਵੀ ਇਹ ਨਹੀਂ, ਇਹ ਪੱਕਾ ਹੈ, ਹਨਾ। ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ, ਫੇਰ ਪੱਕੇ ਹੋਵਾਂਗੇ ਨਾ। ਸੋ ਇਦਾਂ ਨਾ ਕਰੋ, ਨਿਰੰਤਰਤਾ ਬਣਾਓ। ਜਿਨ੍ਹਾਂ ਦੇ ਜਾਪ ਪਿੱਛੇ ਰਹਿ ਗਏ ਨੇ, ਹੁਣ ਦੁਬਾਰਾ ਸ਼ੁਰੂ ਕਰੋ। ਉਹਨਾਂ ਦੁਬਾਰਾ ਮਤਲਬ ਜਿੱਥੋਂ ਛੱਡਿਆ ਉੱਥੋਂ ਦੁਬਾਰਾ ਉੱਥੋਂ ਸ਼ੁਰੂ ਕਰ ਲਓ ਫਟਾਫਟ, ਠੀਕ ਹੈ। ਮੈਂ ਅੱਜ ਥੋੜ੍ਹਾ ਜਿਹਾ ਇੱਦਾਂ ਹੀ ਮੈਨੂੰ ਕਰਨਾ ਪਿਆ ਕਿਉਂਕਿ ਮੇਰੇ ਕੋਲ ਸਮਾਂ ਨਹੀਂ ਸੀ ਬੈਠ ਕੇ। ਸੋ ਇੱਦਾਂ ਹੀ ਸੰਗਤ ਨੂੰ ਬੇਨਤੀ ਚਲੋ ਕਦੇ ਕਦੇ ਕਰਨੀ ਪੈਂਦੀ ਹੈ। ਸੋ ਕਈ ਵਾਰੀ ਸਮਾਂ ਘੱਟ ਹੁੰਦਾ ਤੇ ਇਸ ਕਰਕੇ ਜੋ ਹੈ ਨਿਰੰਤਰਤਾ ਰੱਖੋ ਜਾਪ ਦੇ ਵਿੱਚ, ਇੱਦਾਂ ਨਾ ਕਰੋ, ਠੀਕ ਹੈ। ਚਾਹੇ ਥੱਕੇ ਆਉਣੇ ਹੋ, ਜਿਵੇਂ ਵੀ ਆਉਣੇ ਹੋ, ਤੇ ਉਦੋਂ ਆ ਕੇ ਆਪਦਾ ਬੈਠੋ, ਜਲ ਪਾਣੀ ਛਕੋ, ਇਸ਼ਨਾਨ ਪਾਣੀ ਕਰੋ, ਜਾਪ ਜਾਪ ਤੇ ਬੈਠੋ, ਆਪਣਾ ਬੈਠ ਕਰਨ ਲੱਗ ਜਾਓ ਬੈਠ ਕੇ, ਠੀਕ ਹੈ ਨਾ। ਹੁਣ ਆਪਾਂ ਜੇ ਕਰਨਾ ਹੀ ਨਹੀਂ ਹੈਗਾ ਤਾਂ ਫੇਰ ਤਾਂ ਬਸ ਫਿਰ ਰੱਬ ਨੇ ਆਪ ਨਹੀਂ ਆ ਕੇ, ਰੱਬ ਇੱਦਾਂ ਪ੍ਰੇਰਨਾ ਹੀ ਕਰਾਉਂਦਾ ਹੁੰਦਾ। ਕੋਈ ਬਾਣੀ ਤੋਂ ਪ੍ਰੇਰਨਾ ਹੋ ਜਾਊਗੀ, ਹਨਾ, ਸੋ ਜਾਂ ਫਿਰ ਆਪਣਾ ਇਸ ਤਰ੍ਹਾਂ ਕਥਾ ਦੇ ਰਾਹੀਂ ਪ੍ਰੇਰਨਾ ਮਿਲ ਜੂਗੀ। ਇੱਦਾਂ ਮਹਾਰਾਜ ਜੀ ਸਹਾਈ ਹੁੰਦੇ ਆ। ਹੋਰ ਜੇ ਆਪਾਂ ਕਹੀਏ ਵੀ ਦਸਵੇਂ ਪਾਤਸ਼ਾਹ ਆਉਣਗੇ, ਆਪਾਂ ਨੂੰ ਮਾਲਾ ਫੜਾਉਣਗੇ ਚੱਕ ਕੇ, ਲੈ ਭਾਈ ਜਾਪ ਕਰਿਆ ਕਰ, ਮਹਾਰਾਜ ਕਹਿੰਦੇ ਨਾ। ਮਹਾਰਾਜ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਡਾ ਅੱਗੇ ਹੋਏ ਲੇਤ ਹੈ। ਮਹਾਰਾਜ ਜੀ ਕਹਿੰਦੇ ਇੱਕ ਕਦਮ ਪੱਟ, ਅਸੀਂ ਤੈਨੂੰ। ਇਸੇ ਕਰਕੇ ਜਦੋਂ ਸਿਮਰਨ ਦਾ ਤੁਹਾਡਾ ਜਿਹੜਾ ਜਾਪ ਦਾ ਹੈ, ਬੈਠ ਜਾਓ, ਆਪੇ ਮਹਾਰਾਜ ਨੇ ਕਰਾ ਲੈਣਾ ਹੈ, ਠੀਕ ਹੈ ਨਾ। ਆਪੇ ਸਤਿਗੁਰੂ ਕਰਾ ਲੈਂਦੇ ਹੁੰਦੇ ਨੇ, ਤੁਸੀਂ ਅਰਦਾਸ ਤਾਂ ਕਰੋ ਨਾ। ਆਪਾਂ ਨਾ ਜਾਪ, ਅਸਲ 'ਚ ਸਾਡਾ ਜ਼ਮੀਰ ਮਰ ਗਿਆ ਹੈ। ਗੱਲ ਸਾਰੀ ਸਿਰਫ ਇੱਥੇ ਆ ਗਈ ਹੈ। ਕੰਮ ਕਹਿੰਦੇ ਬਹੁਤ ਜ਼ਰੂਰੀ, ਕਹਿੰਦੇ ਜਿਹੜਾ ਅਰਦਾਸ ਕਰਕੇ ਜਾਪ ਰੱਖਿਆ ਉਹ ਤਾਂ ਕਹਿੰਦੇ ਕੋਈ ਗੱਲ ਨਹੀਂ, ਫਿਰ ਫਿਰ ਕੀ ਹੋ ਗਿਆ। ਰੱਬ ਕਹਿੰਦਾ ਚੰਗਾ ਫਿਰ ਮੈਂ ਵੀ ਕਹਿ ਦੂੰਗਾ ਕਰਮਾਂ, ਜਦੋਂ ਤੇਰੇ ਕਰਮਾਂ ਦਾ ਹਿਸਾਬ ਕਿਤਾਬ ਹੋਊਗਾ ਤੇ ਫਿਰ ਕੀ ਹੋ ਗਿਆ, ਜਾ ਜਾ ਚੁਰਾਸੀ ਲੱਖ 'ਚ। ਉਹ ਵੀ ਐਂ ਕਹਿ ਦੂੰਗਾ, ਉਹਨੂੰ ਕੌਣ ਬੰਧਨ ਹੈ, ਹਨਾ। ਸੋ ਇਹ ਚੀਜ਼ਾਂ ਨੇ, ਆ ਨਿਰੰਤਰਤਾ ਰੱਖੋ। ਜਿਹੜਾ ਬੰਦਾ ਜਾਪ ਨਿਰੰਤਰਤਾ ਨਹੀਂ ਰੱਖਦਾ, ਮਹਾਰਾਜ ਜੀ ਉਹਦਾ ਵਿਸ਼ਵਾਸ ਨਹੀਂ ਕਰਦੇ, ਨਹੀਂ ਕਰਦੇ ਉਹਦਾ ਵਿਸ਼ਵਾਸ, ਠੀਕ ਹੈ ਨਾ। ਵਿਸ਼ਵਾਸ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਜੋ ਪਰਮਾਤਮਾ ਨੇ ਤੁਹਾਨੂੰ ਕਿਰਤ ਦਿੱਤੀ ਹੈ ਉਹ ਵੀ ਕਰੋ, ਅਸੀਂ ਨਹੀਂ ਕਰਦੇ ਹੈਂ। ਸਾਨੂੰ ਜਿਹੜੀ ਡਿਊਟੀ ਪਰਮਾਤਮਾ ਨੇ ਦਿੱਤੀ ਅਸੀਂ ਕਰਦੇ ਨਹੀਂ, ਮਹਾਰਾਜ ਜੀ ਆਪ ਕਰਾਉਂਦੇ, ਸਾਡੇ ਤੇ ਚਲੋ ਬਲ ਹੈ ਨਹੀਂ ਗਾ, ਹਨਾ, ਸੰਗਤ ਦੀ ਦਇਆ ਹੈ ਤੇ ਅਸੀਂ ਨਹੀਂ ਕਰਦੇ। ਹੋਰ ਜਿਹੜੇ ਕੋਈ ਆਏ ਨੇ ਪਹਿਲਾਂ ਉਹਨਾਂ ਨੇ ਕੀਤੀ ਨਹੀਂ ਹੈ। ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹਲ ਵਾਹਿਆ ਆ ਕੇ, ਹੈਂ, ਲੋਕੀ ਉਦਾਹਰਨ ਦਿੰਦੇ ਨੇ ਹਲ ਵਾਹਿਆ, ਨਾਲ ਨਾਮ ਵੀ ਤਾਂ ਮਹਾਰਾਜ ਜੀ ਨੇ ਕਿਹਾ ਜਪਣਾ ਹੈ।
ਹਨਾ। ਸੋ ਇੱਦਾਂ ਹੈ ਚੀਜ਼ਾਂ ਦਾ ਜਿਹੜਾ ਹੈ ਦਿਮਾਗ ਆਪਣਾ ਉਹ ਹੋਰ ਹੀ ਚੀਜ਼ਾਂ ਨਾਲ ਭਰਿਆ ਪਿਆ ਹੈ, ਆਪਣੀ ਸੋਚ ਨਾਲ ਹੀ ਭਰਿਆ ਪਿਆ ਹੈ। ਦ੍ਰਿੜਤਾ ਨਹੀਂ ਹੈਗੀ। ਮਹਾਰਾਜ ਖੁਸ਼ ਹੁੰਦੇ ਜਿਹਦੇ 'ਚ ਦ੍ਰਿੜਤਾ ਹੈ, ਉਹਨੂੰ ਮਹਾਰਾਜ ਪਸੰਦ ਕਰਦੇ। ਜਿਹਦੇ 'ਚ ਦ੍ਰਿੜਤਾ ਨਹੀਂ, ਜਿਹੜਾ ਕਹਿੰਦਾ ਚੱਲ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ, ਹਨਾ, ਮਹਾਰਾਜ ਕਹਿੰਦੇ ਚੰਗਾ ਫਿਰ, ਹਨਾ। ਇੱਦਾਂ ਨਹੀਂ, ਅੱਜ ਹੀ ਗਲਤੀ ਮੰਨੋ, ਮਹਾਰਾਜ ਖਿਮਾ ਕਰਿਓ, ਅਸੀਂ ਇੱਦਾਂ ਮਤਲਬ ਢਿੱਲੇ ਪੈ ਗਏ ਸੀ ਮਹਾਰਾਜ, ਜਾਪ ਛੱਡ ਬੈਠੇ ਸੀਗੇ, ਹੈਂ, ਉਹਨੂੰ ਕੰਟੀਨਿਊ ਕਰ ਲਓ, ਮਹਾਰਾਜ ਕਿਰਪਾ ਹੋ ਜਾਂਦੀ ਸੱਚੇ ਪਾਤਸ਼ਾਹ ਦੀ, ਹੈਂ। ਗੁਰੂ ਸਾਹਿਬ ਕੋ ਉੱਥੇ ਆਪਾਂ ਨੂੰ ਸਜ਼ਾ ਦੇਣ ਨੂੰ ਥੋੜ੍ਹੀ ਹੈਗੇ ਨੇ। ਹੁਣ ਸੰਗਤ ਨੂੰ ਮੈਨੂੰ ਵੀ ਕਈ ਵਾਰੀ ਕਹਿਣਾ ਪੈਂਦਾ, ਮੈਂ ਮੈਂ ਵੀ ਤਾੜਨਾ ਕਰ ਦਿੰਦਾ, ਤੁਸੀਂ ਨਾਮ ਨਹੀਂ ਜਪਦੇ, ਗੱਲ ਕੀ ਆ, ਤੁਸੀਂ ਅਰਦਾਸ ਜਦੋਂ ਕਰਾਈ ਹੈ ਤੇ ਫਿਰ, ਹੈ ਨਾ, ਮੈਂ ਕਹਿ ਦਿੰਦਾ, ਸਮਝਦੇ ਹੋ? ਸੋ ਕਹਿਣਾ ਪੈਂਦਾ, ਕਹਿਣਾ ਪੈਂਦਾ। ਚਲੋ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।